Ludhiana से आप बड़ी तस्वीरें देख पा रहे हैं, जहां पर बदमाश और पुलिस आमने सामने हो गए। बदमाशों का इनकाउंटर किया गया है, जिसके चलते पूरा इलाका सील कर दिया गया है। इसी घटना से जुड़ी तस्वीरें आप अपनी स्क्रीन पर देख पा रहे हैं, जहां पर पुलिस कार्रवाई करती हुई दिखाई दे रही है। बता दें कि ludhiana पुलिस की ओर से यहां पर सफलतापूर्वक एक मामला सुलझा लिया गया है। यह मामला इलाके में एक रेडीमेड कपड़ों की दुकान के शटर पर की गई बेधड़क फायरिंग से जुड़ा है, जिसे रोहित गोदारा गैंग के सदस्यों द्वारा अंजाम दिया गया था। खुफिया सूचना के आधार पर पुलिस टीमों ने यहां पर रणनीति के तहत इलाके की नाकाबंदी की। इनपुट मिला था कि तीन नकाबपोश संदिग्ध इलाके में घूम रहे हैं। हालात उस समय गंभीर हो गए जब सरकारी स्कूल के पास संदिग्धों ने नाका तोड़ने की कोशिश की और भागने की नीयत से पुलिस पार्टी पर फायरिंग कर दी। इसी पर जवाबी कार्रवाई करते हुए पुलिस की ओर से भी फायरिंग की गई। अ, इसी से जुड़ी तस्वीरें आप अपनी स्क्रीन पर देख पा रहे हैं। क्या कुछ कहना है पुलिस का और अन्य अधिकारियों का, आइए आपको सुनाते हैं।
ਅੱਜ ਤੋਂ ਪੰਜ ਛੇ ਦਿਨ ਪਹਿਲਾਂ ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ ਪੰਜ ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜੀ, ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ।
ਇੰਡਸਟਰੀ ਲੋਕਾਂ
ਨਾ ਨਾ ਲਓ। ਤੇ ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨ- ਨਾਕੇ ਅ, ਲਾਏ ਹੋਏ ਸੀਗੇ, ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ। ਨਾਕਾ ਤੋੜ ਕੇ ਭੱਜੇ, ਫਿਰ ਵਾਇਰਲੈਸ ਹੋਈ, ਚੌਂਕੀ ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ, ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ। ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ। ਤੇ ਮੌਕੇ ਤੇ ਪੰਜ ਛੇ ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਹੈ। ਪੁਲਿਸ ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ।
ਤੇ ਸਰ
ਪੁਲਿਸ ਦੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ?
ਜ਼ਖਮੀ ਨਹੀਂ ਹੈ, ਪ- ਪੱਗ ਪੱਗ ਚ ਲੱਗਿਆ, ਬਚਾ- ਬਚਾਅ ਹੋ ਗਿਆ।
ਸਰ, ਇਹ ਦੋਨੇ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀਆਂ ਚਲਾਈਆਂ ਸੀ?
ਉਹ ਉਹੀ ਹੈ ਜੀ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਣੇ ਸੀ ਨਾ ਠਹਿਰਾਵ ਬਦਲਾ ਜਾਂ ਹੋਰ?
ਇਹ this matter of investigation. Total ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ ਇੰਜਰਡ ਹੈ, ਜਿਹੜਾ ਇੱਕ ਠੀਕ ਹੈ, ਉਹਨੀ ਉਹਦੀ ਪੁੱਛਗਛ ਜਾਰੀ ਹੈ।
ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੁਰ ਵੱਜੀ?
ਫਾਇਰ ਵੱਜਿਆ ਜਿਹੜੀ ਗੱਡੀ ਹੈ ਸਾਡੀ।
ਸਰ, ਇਹ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ?
ਇਹ ਤਿੰਨੋਂ ਇੱਥੇ ਦੇ ਰਹਿਣ ਵਾਲੇ ਨੇ।
ਤਿੰਨੋਂ ਇੱਥੇ ਦੇ ਰਹਿਣ ਵਾਲੇ। ਇਹਨਾਂ ਦੇ ਇਹਨਾਂ ਦੇ ਕਿੰਨੀਆਂ ਕੁ ਗੋਲੀਆਂ ਲੱਗੀਆਂ ਨੇ?
ਗੋਲੀਆਂ ਅ, ਚਾਰ, ਤਿੰਨ ਜਾਂ ਚਾਰ ਗੋਲੀਆਂ ਲੱਗੀਆਂ। ਇਹ ਤਾਂ ਹੁਣ ਦ- ਦੇਖ ਕੇ ਪ- ਪਤਾ ਲੱਗੂਗਾ ਨਾ।
ਕੰਡੀਸ਼ਨ ਕਿੱਦਾਂ, ਕ੍ਰਿਟੀਕਲ ਹੈ ਸਰ?
ਕ੍ਰਿਟੀਕਲ ਕੰਡੀਸ਼ਨ ਹੈ।
ਟੋਟਲ ਸਰ ਇਹਨਾਂ ਵੱਲੋਂ
ਪਹਿਲਾਂ ਕੋਈ ਐਫ ਆਈ ਆਰ ਦਰਜ ਹੈਗੀ ਇਹਨਾਂ ਤੇ?
ਹਾਂ ਹਾਂ, ਪ- ਪਹਿਲਾਂ ਫਾਇਰ ਹੈ।
ਤੇ extortion ਦੀ?
ਐਕਸਟੋਰਸ਼ਨ ਦੀਆਂ, ਮਾਰਕੁੱਟ ਦੀਆਂ, ਅਟੈਂਪਟ ਟੂ ਮਰਡਰ।
ਸਰ, ਇਹਨਾਂ ਦੀ
ਜਿੱਥੇ ਆਪਾਂ ਖੜੇ ਆ ਸਰ, ਇੱਥੇ ਤਿੰਨ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ?
ਤਿੰਨੋਂ ਸੀਗੇ ਜੀ।
ਸਰ, ਇਹਨਾਂ ਦੀ
ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ ਪਹਿਲਾਂ?
ਜੀ ਜੀ।
ਇਹ ਮੋਟਰਸਾਈਕਲ ਤੇ ਸਵਾਰ?
ਮੋਟਰਸਾਈਕਲ ਤੇ ਸਵਾਰ ਸੀਗੇ।
ਸਰ, ਇਹਨਾਂ
ਇਹ ਵੀ ਅ, ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀ ਦਾ ਹੈ, ਇਹਨਾਂ ਦਾ ਹੈ, ਕਿਸ ਦਾ ਹੈ।
ਸਾਹਮਣੇ ਤੋਂ ਆ ਰਹੇ ਸੀ ਤਿੰਨ ਜਣੇ ਤੇ ਸਾਨੂੰ ਇਤਲਾਹ ਮਿਲੀ ਸੀ। ਇੰਚਾਰਜ ਸਾਹਿਬ ਨਾਲ ਮੈਂ ਇੱਕ ਆਹ ਨਾਲ ਦੀ ਸੀਟ ਤੇ ਬੈਠਾ ਸੀ। ਸਾਨੂੰ ਦੇਖ ਕੇ ਘਬਰਾ ਕੇ ਉਹ ਡਿੱਗ ਪਏ ਮੋਟਰਸਾਈਕਲ ਤੇ। ਮੈਂ ਇੱਕਦਮ ਤਾਕੀ ਖੋਲ ਕੇ ਨਾਲ ਦੀ ਉਹਨਾਂ ਨੂੰ ਫੜਨ ਲਈ ਭੱਜਿਆ ਤੇ ਮਗਰਲੇ ਨੇ ਫਾਇਰ ਕਰਤਾ ਤੇ ਉਹ ਫਾਇਰ ਤਾਂ ਨੂੰ ਹੋ ਗਿਆ, ਮੇਰੀ ਪੱਗ ਤੇ ਚਲਿਆ ਗਿਆ ਤੇ ਨਾਲ ਹੀ ਇੰਚਾਰਜ ਸਾਹਿਬ ਨੇ ਡਰਾਈਵਰ ਸਾਈਡ ਉਤਰ ਕੇ ਆਪਦਾ ਰੌਂਦ ਆਹ ਪਿਸਟਲ ਨਾਲ ਉਹਨਾਂ ਦਾ ਜਵਾਬੀ ਹਮਲਾ ਕਰਤਾ ਤੇ ਮੌਕੇ ਸਾਡੀ ਨਾਲ ਦੀ ਨਫਰੀ ਨੇ ਉਹਨਾਂ ਨੂੰ ਕਾਬੂ ਕਰ ਲਿਆ।
ਟੋਟਲ ਕਿੰਨੀ ਕੁ ਦੇਰ ਜਿਹੜੀ ਮੁੱਠਭੇੜ ਚੱਲੀ?
ਮੁੱਠਭੇੜ ਚੱਲੀ ਆ ਕਰੀਬ ਦਸ ਪੰਦਰਾਂ ਮਿੰਟ।
ਠੀਕ ਹੈ, thank you.
ਠੀਕ ਹੈ ਜੀ।
ਤੁਹਾਡੇ ਬਚਾਅ ਹੋ ਗਿਆ?
ਪੱਗ ਤੇ ਉੱਪਰੋਂ ਲੱਗ ਕੇ ਗਈ ਹੈ?
ਹਾਂਜੀ, ਉੱਪਰ ਦੀ।
Thank you.